ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ, ਸਾਵਣ ਮਹੀਨੇ ਦੀ ਸੰਗਰਾਂਦ। ਅੱਜ ਅਸੀਂ ਸਾਰੇ ਰਲ ਕੇ ਗੁਰੂ ਚਰਨਾਂ ਵਿੱਚ ਬੈਠ ਕੇ ਮਿਲਾ ਰਹੇ ਹਾਂ। ਸੋ ਇਸ ਨੂੰ ਖੋਲ੍ਹਣ ਦੇ ਲਈ ਸਤਿਗੁਰਾਂ ਨੇ ਸਾਡੇ 'ਤੇ ਬਹੁਤ ਕਿਰਪਾ ਕੀਤੀ ਹੈ। ਅਸੀਂ ਲੋਕ ਰਵਾਇਤ ਦੇ ਅਨੁਸਾਰ ਸੌਖਾ ਸਮਝ ਕੇ ਆਪਾਂ ਕਹਿ ਲਈਏ ਕਿ ਮਾਝ ਰਾਗ ਦੇ ਵਿੱਚ ਜਿਹੜਾ ਹੁਕਮਨਾਮਾ ਹੈ ਉਸ ਨੂੰ ਹੀ ਜ਼ਿਆਦਾਤਰ ਬਿਆਨ ਕਰਦੇ ਹਾਂ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਦੂਜੇ ਪਾਸੇ ਤੁਖਾਰੀ ਰਾਗ ਦੇ ਵਿੱਚ ਜੋ ਗਿਆਰਾਂ ਸੌ ਅੱਠ ਪੇਜ ਦੇ ਉੱਤੇ ਹੈ, ਸਤਿਗੁਰੂ ਵਚਨ ਕਰਦੇ ਹਨ, ਸੇਮ ਵਰਡਿੰਗ, ਜਿਹਦੇ ਵਿੱਚ ਕੋਈ ਅੰਤਰ ਨਹੀਂ। ਫਰਕ ਕੀ ਹੈ? ਅਧਿਆਤਮਿਕਤਾ ਦਾ ਅਤੇ ਕੁਦਰਤ ਦਾ ਫਰਕ ਹੈ। ਪਹਿਲਾਂ ਜਿਹੜੀ ਕੁਦਰਤ ਹੈ, ਗੁਰੂ ਮਹਾਰਾਜ ਉਹਦੇ ਮੁਤਾਬਕ ਇਹਨਾਂ ਮਹੀਨਿਆਂ ਨੂੰ ਵਿਖਿਆਨ ਕਰਦੇ ਨੇ। ਜਿਹੜੀ ਕੁਦਰਤ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਜੀ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਉਹ ਆਪ ਵੇਖਦਾ ਹੈ। ਇਹਨਾਂ ਜਿਹੜੀਆਂ ਰੁੱਤਾਂ ਨੇ, ਜੇ ਆਪਾਂ ਦੇਖੀਏ ਤਾਂ ਸਤਿਗੁਰਾਂ ਨੇ ਛੇ ਰੁੱਤਾਂ ਦੇ ਵਿੱਚ ਪੂਰੇ ਸਾਲ ਨੂੰ ਵੰਡਿਆ ਹੈ, ਪਰ ਨਾਲ ਦੀ ਨਾਲ ਸਾਨੂੰ ਇੱਕ ਵਾਕ ਦਿੱਤਾ ਹੈ, ਵਿਸਵੇ ਚਸਿਆ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹੋ ਹੋਆ। ਸੂਰਜ ਏਕੋ, ਸੂਰਜ ਇੱਕ ਹੈ ਪਰ ਰੁੱਤਾਂ ਅਨੇਕ ਨੇ, ਛੇ ਰੁੱਤਾਂ ਵਿੱਚ ਵੰਡਿਆ ਹੈ। ਇਹ ਜਿਹੜੀ ਤੀਜੀ ਰੁੱਤ ਹੈ, ਸਾਵਣ ਤੇ ਭਾਦੋਂ ਦੀ ਇੱਕ ਰੁੱਤ ਗਿਣੀ ਜਾਂਦੀ ਹੈ। ਇਸ ਰੁੱਤ ਦੇ ਵਿੱਚ ਜੋ ਬਾਰਾਂ ਮਾਹ ਉਚਾਰਿਆ ਹੈ, ਹੇ ਸਾਵਣ, ਇੰਨਾ ਵਰਸ ਰੁੱਤ ਆਈ ਹੈ, ਤੇਰਾ ਸਮਾਂ ਆਇਆ ਹੈ। ਕਿਉਂਕਿ ਅਸੀਂ ਆਮ ਪੜ੍ਹਦੇ ਹਾਂ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਜਾਂ ਧਰਤੀ ਧਨ ਜਿਹੜਾ ਹੈ ਪੈਦਾ ਕਰਦੀ ਹੈ, ਧਨ ਉਪਜੈ ਧਰਤੀ ਰੱਜੀ ਸਿਫਤ ਅਗਾਏ। ਇਹ ਧਰਤੀ ਦੇ ਵਿੱਚ ਮੀਂਹ ਪੈਣ ਦੀ ਖਾਤਰ ਮੀਂਹ ਪੈਣ ਦੀ ਖਾਤਰ ਅਸੀਂ ਅਰਦਾਸਾਂ ਕਰਦੇ ਹਾਂ ਕਿ ਹੇ ਅਕਾਲ ਪੁਰਖ, ਜੇਠ ਤੇ ਹਾੜ ਦੀ ਤਪਤ ਤੋਂ ਬਾਅਦ ਇਹ ਜਿਹੜੀ ਧਰਤੀ ਤਪੀ ਪਈ ਹੈ, ਜਿਹੜੇ ਘਾਹ ਫੂਸ ਸੁੱਕੇ ਹੋਏ ਨੇ, ਦਰੱਖਤਾਂ ਦੇ ਉੱਤੇ ਮੁਰਝਾਨ ਆ ਜਿਹੜੀ ਖਤਮ ਹੈ, ਉਹਨੂੰ ਮੁੜ ਲਿਆਉਣ ਦੇ ਲਈ ਸਾਵਣ ਦਾ ਮਹੀਨਾ ਆਇਆ। ਮੀਂਹ ਬੁੱਠਾ ਸਹਿ ਸੁਭਾਏ, ਜਗ੍ਹਾ ਜਗ੍ਹਾ ਮਹਾਰਾਜ ਨੇ, ਪਹਿਲੇ ਪਾਤਸ਼ਾਹ ਨੇ, ਦੂਜੇ ਪਾਤਸ਼ਾਹ ਨੇ, ਤੀਜੇ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਸਾਵਣ ਦੇ ਮਹੀਨੇ ਦੀ ਵਾਰ-ਵਾਰ ਗੱਲ ਕੀਤੀ ਹੈ। ਸਾਵਣ ਆਇਆ ਹੇ ਸਖੀ ਵਰਸੈ ਇਹ ਇੰਨੀ ਕਿਰਪਾ ਦੇ ਨਾਲ ਵਰਸਦਾ ਹੈ। ਕਬੀਰ ਸਾਹਿਬ ਵੀ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਅੰਬਰ ਘਨ ਹਰ ਛਾਇਆ ਵਰਸੈ ਭਰ ਸਰ ਤਾਲ, ਚਾਤ੍ਰਿਕ ਜੀਉ ਤਰਸਤ ਰਹੈ ਹੋਏਗੋ ਕੌਣ ਹਵਾਲ। ਸੋ ਇਸ ਦੁੱਖ ਦੀ ਘੜੀ, ਦੁੱਖ ਦੀ ਘੜੀ ਹੈ ਜੇਠ ਤੇ ਹਾੜ੍ਹ ਦੇ ਮਹੀਨੇ ਦੀ ਤਪਸ਼ ਨੂੰ ਬੁਝਾਉਣ ਦੇ ਲਈ ਸਾਵਣ ਦਾ ਮਹੀਨਾ ਅਸੀਂ ਸਾਰੇ welcome ਕਰਦੇ ਹਾਂ। ਸਤਿਗੁਰਾਂ ਨੇ ਇਸ ਦੇ ਵਿੱਚ ਕੁਦਰਤ ਦਾ ਬਿਆਨ ਕੀਤਾ ਹੈ ਤੁਖਾਰੀ ਰਾਗ ਦੇ ਵਿੱਚ। ਜਿਹੜੀ ਕੁਦਰਤ ਹੈ, ਜਿਹੜਾ ਮਾਝ ਰਾਗ ਦਾ ਹੁਕਮਨਾਮਾ ਹੈ, ਬਾਰਾਂਮਾਹਾ ਹੈ, ਉਹਦੇ ਵਿੱਚ ਜਿਹੜਾ ਹੈਗਾ ਉਹ ਬਿਆਨ ਕਰਦੇ ਹਨ ਕਿ ਇੱਕ ਅਧਿਆਤਮਿਕ ਰੰਗ ਦੇ ਨਾਲੋਂ ਜਿਹੜੀ ਜੀਵ ਆਤਮਾ ਹੈ ਪਰਮੇਸ਼ਰ ਤੋਂ ਵਿਛੜੀ ਹੋਈ ਹੈ। ਇਹ ਜਿਹੜਾ ਰੁਝੇਵਿਆਂ ਦੇ ਵਿੱਚ ਫਸੀ ਕੁਰਲਾ ਰਹੀ ਹੈ ਕਿ ਬਾਰਿਸ਼ ਹੋਵੇ, ਮੀਂਹ ਹੋਵੇ। ਮੋਰੀ ਰੁਣ ਚੁਣ ਲਾਇਆ, ਭੈਣੇ ਸਾਵਣ ਆਇਆ, ਤੇਰੇ ਮੁੰਡ ਕਟਾਰੇ ਜੀਵੜਾ, ਤੇਰੇ ਲੋਭੀ ਲੋਭ ਲੁਭਾਇਆ। ਸੋ ਉਸ ਅੱਖਾਂ ਤਰਸਦੀਆਂ ਨੇ, ਮੁੰਡ ਕਟਾਰੇ ਸੋਹਣੀਆਂ ਅੱਖਾਂ ਤਰਸਦੀਆਂ ਨੇ ਕਿਹਨੂੰ? ਉਸ ਆਪਣੇ ਪਤੀ ਨੂੰ ਮਿਲਣ ਦੇ ਲਈ। ਤੇ ਅਸੀਂ ਬਰਸਾਤ ਨੂੰ ਤਰਸਦੇ ਹਾਂ। ਸਾਚੇ ਤੇ ਪਵਨਾ ਭਇਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਸਾਰਾ ਕੁਛ ਜੋ ਸੰਸਾਰ ਹੈ ਇਹ ਜਲ ਤੋਂ ਪੈਦਾ ਹੋਇਆ। ਪਹਿਲਾਂ ਪਵਨ ਪੈਦਾ ਹੋਈ ਹੈ, ਪਵਨਾ ਤੇ ਸਾਚਾ ਪਿਆ, ਠੀਕ ਹੈ। ਇਹ ਜਿਹੜਾ ਹੈ ਨਾ ਸਾਚੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਇਹ ਸਾਰਾ ਕੁਝ ਇਸ ਸ੍ਰਿਸ਼ਟੀ ਦਾ ਜੋ ਕਾਰੋਬਾਰ ਹੈ ਜਲ ਉੱਤੇ ਨਿਰਧਾਰਤ ਹੈ। ਇਸ ਕਰਕੇ ਬਾਰ-ਬਾਰ ਸਤਿਗੁਰੂ ਜੀ ਕਹਿੰਦੇ ਨੇ, ਸਾਵਣ ਸਰਸ ਮਨਾ ਕਣ ਵਰਸੈ ਰੁੱਤ ਆਏ, ਮੈਂ ਮਨ ਤਨ ਸਹੁ ਭਾਵੈ ਪਿਰ ਪਰਦੇਸ ਸਦਾਏ। ਮੇਰੇ ਪਤੀ ਪਰਦੇਸ ਚਲੇ ਗਏ ਨੇ, ਪਰ ਮੈਂ ਅਕੇਲੀ ਮੁੰਦ ਅਕੇਲੀ ਨੀਂਦ ਨਾ ਨੈਣੋ ਪਿਰ ਪਰਦੇਸ ਸਦਾਏ। ਇਸ ਜਿਹੜਾ ਮਹੀਨੇ ਦਾ ਵਾਕ ਹੈ ਉਹਦੇ ਵਿੱਚ ਸਤਿਗੁਰਾਂ ਨੇ ਇੱਕ ਦ੍ਰਿਸ਼ ਲਿਆ ਹੈ। ਉਹ ਦ੍ਰਿਸ਼ ਕਿਸ ਦਾ ਹੈ? ਪਤੀ ਪਤਨੀ ਦਾ। ਕਿ ਜਦੋਂ ਸ਼ਾਦੀਸ਼ੁਦਾ ਇੱਕ ਔਰਤ ਆਪਣੇ ਪਤੀ ਦੇ ਵਿਛੋੜੇ ਦੇ ਵਿੱਚ ਤਾਂਘਦੀ ਹੈ, ਉਹਦੇ ਹਿਰਦੇ ਦੇ ਵਿੱਚ ਜਲਨ ਹੈ, ਤਾਂ ਉਸ ਜਲਨ ਵਧਾਉਣ ਬੁਝਾਉਣ ਦੇ ਲਈ ਉਸਨੂੰ ਉਹਦੇ ਪ੍ਰੇਮ ਦੀ ਜ਼ਰੂਰਤ ਹੈ, ਉਹਦੇ ਕੋਲ ਹੋਣ ਦੀ ਜ਼ਰੂਰਤ। ਸੇਜ ਅਕੇਲੀ ਖਰੀ ਦੁਹੇਲੀ ਮਰਨ ਭਇਆ ਦੁਖ ਜਾਏ। ਐਂ ਹੈ ਕਿ ਜੀਵਨ ਜੀਵਨ ਇੱਕ ਮਰਨ ਦੇ ਬਰਾਬਰ ਹੋ ਗਿਆ ਹੈ, ਇਹਨਾਂ ਵਿਛੋੜੇ ਦਾ ਦੁੱਖ ਹੈ। ਨਾਨਕ ਸਾ ਸੁਹਾਗਣ ਕਾਂਤੀ ਪਿਰ ਕੈ ਅੰਕ ਸਵਾਏ। ਉਹੀ ਸੁਹਾਗਣ ਗਿਣੀ ਜਾਂਦੀ ਹੈ ਜਿਹੜੀ ਪਿਰ ਦੇ, ਪ੍ਰਮਾਤਮਾ ਦੇ ਜਾਂ ਆਪਣੇ ਪਤੀ ਦੇ ਗਲੇ ਨਾਲ ਲੱਗ ਕੇ ਆਪਣਾ ਜਿਹੜਾ ਜੀਵਨ ਹੈ ਉਹ ਬਤੀਤ ਕਰਦੀ ਹੈ। ਸੋ ਤੁਖਾਰੀ ਰਾਗ ਦੇ ਵਿੱਚ ਮੈਂ ਮਨ ਤਨ ਸੌ ਭਾਵੈ ਪਿਰ ਪਰਦੇਸ ਸਦਾਏ। ਜਿਸ ਤਰ੍ਹਾਂ ਪਤੀ ਬਾਹਰ ਚਲਾ ਗਿਆ ਤੇ ਜੋ ਜਨਾਨੀ ਹੈ, ਜੋ ਉਸਦੀ ਔਰਤ ਹੈ, ਉਹ ਵਿਛੋੜੇ ਦੇ ਕਾਰਨ ਦੁਖੀ ਹੁੰਦੀ ਹੈ। ਤੇ ਕੋਇਲ ਨੂੰ ਪੁੱਛਿਆ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ?
ਉਹ ਜਵਾਬ ਦਿੰਦੇ ਆ, ਆਪਣੇ ਪ੍ਰੀਤਮ ਕੇ ਹਉ ਬਿਰਹੋਂ ਜਾਲੀ, ਮੈਂ ਉਹਦੇ ਵਿਛੋੜੇ ਕਰਕੇ ਕਾਹਲੀ ਹਾਂ, ਉਹਦੇ ਵਿਛੋੜੇ ਕਰਕੇ ਦੁਖੀ ਹਾਂ। ਸੋ ਇਸੇ ਤਰੀਕੇ ਨਾਲ ਮਹਾਰਾਜ ਨੇ ਸਾਨੂੰ ਹਰ ਮਹੀਨੇ ਇਕੱਠੇ ਹੋ ਕੇ ਗੁਰਬਾਣੀ ਨੂੰ ਵਿਚਾਰਨ ਦਾ ਮੌਕਾ ਦਿੱਤਾ ਹੈ, ਜੋ ਸੰਗਰਾਂਦ ਹੈ। ਜੇ ਅਸੀਂ ਦੇਖੀਏ, ਇਹ ਸਾਡੀ ਇੱਕ ਮਰਯਾਦਾ ਦਾ ਹਿੱਸਾ ਬਣ ਗਿਆ ਹੈ, ਪਰੰਤੂ ਸੰਗਰਾਂਦ ਦਾ ਜਾਂ ਇਹ ਜਿਹੜੀਆਂ ਥਿੱਤਾਂ ਨੇ, ਥਿੱਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਸ ਅਰਥ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਵਿਸਵੇ ਚਸਿਆ ਘੜੀਆਂ ਪਹਿਰਾਂ, ਥਿਤੀ ਵਾਰੀ ਮਾਹੋ ਹੋਆ। ਪਰ ਕੀ ਹੈ ਅੱਗੇ? ਸੂਰਜ ਏਕੋ। ਸੂਰਜ ਤਾਂ ਭਾਈ ਇੱਕ ਹੈ, ਰੁੱਤਾਂ ਭਾਵੇਂ ਵੱਖਰੀਆਂ ਨੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਜਿਹੜੇ ਰੂਪ ਰੰਗ ਸਮੇਂ-ਸਮੇਂ ਅਨੁਸਾਰ ਹਰ ਮਹੀਨੇ ਆਉਂਦੇ ਨੇ, ਹਰ ਸਾਲ ਆਉਂਦੇ ਨੇ। ਅੱਠ ਸੱਠ ਤੀਰਥ ਜਿਹੜੇ ਨੇ, ਜੇਤੇ ਅੱਠ ਸੱਠ ਜਿਹੜੇ ਤੇਰੇ ਤੀਰਥ ਨੇ, ਹੇ ਅਕਾਲ ਪੁਰਖ, ਮੈਨੂੰ ਇਹਦੇ ਵਿੱਚ ਤੇਰਾ ਨਾਮ ਹੀ ਸਹਾਈ ਹੈ। ਇਸ ਨਾਮ ਦੇ ਨਾਲ ਅਸੀਂ ਜੁੜਨਾ ਹੈ। ਨਾਮ ਹੀ ਸਾਡਾ ਆਧਾਰ ਹੈ, ਨਾਮ ਸਾਡਾ ਭੋਜਨ ਹੈ, ਨਾਮ ਸਾਡਾ ਖਾਣਾ ਹੈ ਅਤੇ ਨਾਮ ਹੀ ਸਾਡਾ ਵਿਵਹਾਰ ਹੈ। ਸਤਿਗੁਰਾਂ ਨੇ ਬਾਰਾਂ ਮਹੀਨਿਆਂ ਦੇ ਵਿੱਚੋਂ ਸਾਵਣ ਦੀ ਜੋ ਵਿਆਖਿਆ, ਜੋ ਤੀਜੀ ਰੁੱਤ ਹੈ ਸਾਵਣ ਭਾਦੋਂ ਦੀ, ਇਹ ਰੁੱਤਾਂ ਨੇ, ਛੇ ਰੁੱਤਾਂ ਨੇ: ਚੇਤ ਵਿਸਾਖ, ਜੇਠ ਹਾੜ, ਸਾਉਣ ਭਾਦੋਂ, ਅੱਸੂ ਕੱਤਕ, ਮੱਘਰ ਪੋਹ, ਮਾਘ ਤੇ ਫੱਗਣ। ਇਹਦੇ ਵਿੱਚੋਂ ਜੋ ਸਾਵਣ ਸਰਸੀ ਕਾਮਣੀ, ਇਹ ਹੁਕਮਨਾਮਾ ਇਸ ਮਹੀਨੇ ਦਾ ਆਇਆ ਹੈ। ਆਪਾਂ ਇਹਦੀ ਵਿਆਖਿਆ ਕਰਨੀ ਹੈ ਕਿ ਸਾਵਣ ਦੇ ਮਹੀਨੇ ਜਦੋਂ ਬਾਰਿਸ਼ ਹੋਣ ਨਾਲ ਪੂਰੀ ਸ੍ਰਿਸ਼ਟੀ ਖਿਲ ਜਾਂਦੀ ਹੈ, ਪੂਰਾ ਜੰਗਲ, ਪੂਰੀ ਬਨਸਪਤੀ ਪੂਰੀ ਬਹਾਰ 'ਤੇ ਆਉਂਦੀ ਹੈ, ਸੁੱਕਿਆ ਹੋਇਆ ਘਾਹ ਵੀ ਹਰਾ ਹੋ ਜਾਂਦਾ ਹੈ। ਇਸੇ ਤਰੀਕੇ ਨਾਲ ਸਾਵਣ ਸਰਸੀ ਕਾਮਣੀ, ਕਾਮਣੀ ਇੱਥੇ ਅਰਥ ਆਤਮਾ ਨੂੰ ਵੀ ਲਿਆ ਜਾ ਸਕਦਾ ਹੈ, ਕਾਮਣ ਇੱਥੇ ਅਰਥ ਧਰਤੀ ਨੂੰ ਵੀ ਲਿਆ ਜਾ ਸਕਦਾ ਹੈ। ਚਰਨ ਕਮਲ ਸਿਉ ਪਿਆਰ, ਕਿਉਂਕਿ ਉਸ ਦਾ ਜੋ ਪਿਆਰ ਹੈ ਉਹ ਜੁੜਿਆ ਹੈ ਕਿਹਦੇ ਨਾਲ? ਪਰਮਾਤਮਾ ਦੇ ਨਾਲ। ਅੱਗੇ ਹੈ ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਸਾਰ। ਇਸ ਸਮੇਂ ਵਿਖਿਆ ਰੰਗ ਕੁੜਾਵਿਆ, ਇਹ ਜਿਹੜਾ ਵਿਖਿਆ ਦਾ ਰੰਗ ਹੈ ਇਹ ਕੂੜਾ ਲੱਗਣ ਲੱਗ ਗਿਆ, ਮਨ ਨੂੰ ਭਾਉਂਦਾ ਨਹੀਂ, ਮਿੱਠਾ ਲੱਗਣ ਦੀ ਬਜਾਏ ਕੂੜਾ ਲੱਗ ਰਿਹਾ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਅੰਮ੍ਰਿਤ ਦੀ ਜਿਹੜੀ ਬੂੰਦ ਹੈ, ਝਿਮ ਝਿਮ ਵਰਸਾ ਅੰਮ੍ਰਿਤ ਧਾਰਾ, ਮਨ ਪੀਵੈ ਕਰ ਸ਼ਬਦ ਵਿਚਾਰਾ। ਇਹ ਜਿਹੜੀ ਅੰਮ੍ਰਿਤ ਦੀ ਧਾਰਾ ਵਰਸਦੀ ਹੈ, ਇਹਦੇ ਵਿੱਚੋਂ ਅਸੀਂ ਅੰਮ੍ਰਿਤ ਨੂੰ ਪਾਉਣਾ ਹੈ। ਅੰਮ੍ਰਿਤ ਪਾ ਕੇ ਉਹ ਹੈ ਗੁਰਬਾਣੀ ਜਿਹੜੀ ਹੈ ਉਹ ਅੰਮ੍ਰਿਤ ਹੈ। ਗੁਰਬਾਣੀ ਨੂੰ ਸਮਝਣਾ ਹੈ, ਪੜ੍ਹਨਾ ਹੈ ਅਤੇ ਇਹਦੇ ਨਾਲ ਜੁੜਨਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਅੱਗੇ ਮਹਾਰਾਜ ਬੇਨਤੀ ਕਰਦੇ ਨੇ, ਹਰਿ ਮਿਲਣੈ ਨੋ ਮਨ ਲੋਚਦਾ।
ਹਰਿ ਮਿਲਣੈ ਨੂੰ ਮਨ ਲੋਚਦਾ। ਇੱਥੇ ਥੋੜ੍ਹਾ ਜਿਹਾ ਆਪਾਂ ਨੇ ਸਹਿਜ ਲੈਣਾ ਹੈ। ਕਿਉਂ? ਉਸ ਪਰਮਾਤਮਾ ਪ੍ਰਤੀ ਤੁਹਾਡੇ ਮਨ ਦੇ ਵਿੱਚ ਤਾਂਘ ਪੈਦਾ ਹੋਈ ਹੈ। ਇਸ ਮਹੀਨੇ ਦੇ ਨਾਲ ਬਨਸਪਤ ਨੂੰ ਖਿੜਿਆ ਦੇਖ ਕੇ, ਧਰਤੀ ਨੂੰ ਖਿੜਿਆ ਦੇਖ ਕੇ, ਅੰਨ ਧਨ ਬਹੁਤਾ ਉਪਜੈ, ਪ੍ਰਿਥਵੀ ਰੱਜੀ ਤ੍ਰਿਪਤ ਅਘਾਏ। ਪ੍ਰਿਥਵੀ ਤ੍ਰਿਪਤ ਹੁੰਦੀ ਹੈ, ਧਰਤੀ ਤ੍ਰਿਪਤ ਹੁੰਦੀ ਹੈ। ਇਸ ਤਰੀਕੇ ਨਾਲ ਜਿਹੜਾ ਗੁਰਮੁਖ ਹੈ, ਉਸਦਾ ਜਿਹੜਾ ਹਿਰਦਾ ਉਹ ਤ੍ਰਿਪਤ ਹੁੰਦਾ ਹੈ। ਇਸ ਕਰਕੇ ਫਿਰ ਕੀ ਹੁੰਦੀ ਹੈ, ਤਾਂਘ ਕਾਹਦੀ ਪੈਦਾ ਹੋਈ? ਕਰ ਮਿੰਨਤ ਕਰ ਜੋਦੜੀ ਪ੍ਰਭ ਮਿਲਣੇ ਕਾ ਚਾਉ। ਹਰਿ ਮਿਲਣੈ ਨੂੰ ਮਨ ਲੋਚਦਾ, ਪਰ ਕੀ ਹੈ? ਕਰਮ ਮਿਲਾਵਣ ਹਾਰ। ਉਹਦੀ ਬਖਸ਼ਿਸ਼ ਪ੍ਰਾਪਤ ਕਰਨੀ ਪਵੇਗੀ ਤਾਂ ਅਸੀਂ ਉਹਨੂੰ ਮਿਲਿਆ ਜਾ ਸਕੇ। ਅੱਗੇ ਮਹਾਰਾਜ ਬੇਨਤੀ ਕਰਦੇ ਨੇ, ਜਿਨ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਮੈਂ ਉਹਨਾਂ ਤੇ ਕੁਰਬਾਨ ਜਾਂਦੀ ਹਾਂ, ਮੈਂ ਜਾਂ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਸਖੀਆਂ ਨੇ ਮੇਰੀਆਂ ਨੇ ਆਪਣੇ ਪਰਮੇਸ਼ਰ ਨੂੰ ਪਾ ਲਿਆ ਹੈ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਉਹਨਾਂ ਵਾਸਤੇ ਸਾਵਣ ਦਾ ਮਹੀਨਾ, ਉਹਨਾਂ ਸੁਹਾਗਣੀਆਂ ਵਾਸਤੇ ਸਾਵਣ ਦਾ ਮਹੀਨਾ ਬਹੁਤ ਭਾਗਾਂਸ਼ਾਲੀ ਹੈ, ਜਿਨ੍ਹਾਂ ਨੇ ਆਪਣੇ ਪ੍ਰਭੂ ਪ੍ਰਤੀ ਨੂੰ ਪਾਇਆ ਹੈ। ਪ੍ਰਭੂ ਪ੍ਰਤੀ ਨੂੰ ਮਿਲ ਕੇ ਉਹ ਆਨੰਦਿਤ ਹੋ ਗਈਆਂ ਹਨ। ਸੋ ਇਹ ਜਿਹੜਾ ਮਹੀਨਾ ਹੈ ਸਾਡੇ ਲਈ ਗੁਰਬਾਣੀ ਦਾ ਹੈ, ਗੁਰਬਾਣੀ ਸੁਣਨ ਦਾ। ਗੁਰਬਾਣੀ ਗਾਵੋ ਭਾਈ ਇਹ ਸਫਲ ਸਦਾ ਸੁਖਦਾਈ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਸੋ ਜਿਹੜੀ ਅੱਜ ਤੱਕ ਕੁਦਰਤੀ ਗੱਲ ਦੇਖ ਰਹੇ ਹੋ ਕਿ ਸੁਬਾਹ ਦੀ ਝਿਣਮਿਣ ਝਿਣਮਿਣ ਹੋ ਰਹੀ ਹੈ, ਅਤੇ ਜਿੱਦਾਂ ਮੋਰ ਪਪੀਹੇ ਬੋਲਦੇ ਦੇਖ ਬੱਦਲ ਕਾਲੇ, ਮੋਰ ਜਿਹੜੇ ਹੈ ਉਹ ਵੀ ਇਸ ਦ੍ਰਿਸ਼ ਨੂੰ ਦੇਖ ਕੇ ਆਪਣਾ ਗੀਤ ਗਾਉਂਦੇ ਨੇ। ਮਨ ਮੋਰ ਕੋਹਿਕੜਾ ਸ਼ਬਦ ਮੁਖ ਪਾਇਆ ਜੀਓ। ਮਿੱਠੀ ਬੋਲੀ ਬੋਲਦੇ ਨੇ ਜਿਹੜੇ ਮੋਰ ਵੀ ਨੇ, ਠੀਕ ਹੈ। ਮੋਰ ਜਿਹੜੇ ਹੈ ਬੱਦਲਾਂ ਨੂੰ ਦੇਖ ਕੇ, ਘਟਾ ਨੂੰ ਦੇਖ ਕੇ ਬੋਲਦੇ ਨੇ। ਪਪੀਹਾ ਵੀ ਪਿਰ ਪਿਰ ਕਰੈ, ਉਹਦੀ ਯਾਦ ਵਿੱਚ ਉਹਨੂੰ ਪਿਰ ਪਿਰ ਕਰਦਾ ਹੈ। ਕਾਹਦੇ ਖਾਤਰ? ਅੰਮ੍ਰਿਤ ਦੀ ਬੂੰਦ। ਏਕ ਬੂੰਦ ਕਰ ਕਾਰਣੇ, ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੈ। ਉਹ ਵੀ ਪਿਰ ਪਿਰ ਕਰਦਾ ਹੈ, ਯਾਦ ਕਰਦਾ ਹੈ। ਆਓ ਸਾਰੇ ਆਪਾਂ ਵੀ ਰਲ ਕੇ ਇੱਕ ਵਾਰ ਉਸ ਅਕਾਲ ਪੁਰਖ ਨੂੰ ਯਾਦ ਕਰੀਏ, ਉਹਦਾ ਧਿਆਨ ਧਰੀਏ, ਬੈਠ ਕੇ ਅਰਦਾਸ ਕਰੀਏ ਕਿ ਹੇ ਅਕਾਲ ਪੁਰਖ ਸਦਾ ਖੁਸ਼ੀਆਂ ਬਖਸ਼ੀ, ਸਦਾ ਹਰਿਆਵਲ ਬਖਸ਼ੀ, ਸਦਾ ਖੇੜਾ ਬਖਸ਼ੀ। ਸੋ ਇਹ ਤੇਰੀ ਦਾਤ ਹੈ ਅਤੇ ਅਸੀਂ ਉਹ ਪ੍ਰਾਪਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਾਂ ਨੂੰ ਬੇਨਤੀ ਕਰਾਂਗਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਗੁਰਬਾਣੀ ਦੇ ਬਾਰੇ ਤੁਹਾਨੂੰ ਵਧੇਰੇ ਜਾਣਕਾਰੀ ਇਕੱਠੀ ਕਰਕੇ ਦਿੱਤੀ ਜਾ ਸਕੇ ਅਤੇ ਤੁਸੀਂ ਸੁਣ ਕੇ ਆਨੰਦ ਮਾਣ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।